ਬਹੁਤ ਹੀ ਟੇਸਟੀ ਤੇ ਹੈਲਦੀ ਕੁਲਚੇ ਤੁਸੀਂ ਬਣਾ ਸਕਦੇ ਆ ਘਰ, ਬਿਲਕੁਲ ਬਾਜ਼ਾਰ ਵਰਗਾ ਟੇਸਟ, ਉਸ ਤੋਂ ਵੀ ਕਈ ਗੁਣਾ ਜ਼ਿਆਦਾ ਅੱਛਾ ਟੇਸਟ ਇਹਦਾ ਹੋਏਗਾ। ਤੇ ਛੋਟੀ ਡਬਲ ਰੋਟੀ ਆਪਾਂ ਨੂੰ ਚਾਹੀਦੀ ਹੁੰਦੀ ਆ। ਇਹ ਤੁਸੀਂ ਕਿਸੇ ਵੀ ਭੱਠ ਤੋਂ ਲੈ ਸਕਦੇ ਆ, ਜਿਵੇਂ ਆਪਣੇ ਉਹ ਬਾਜਾਖਾਨਾ ਚੌਂਕ ਵਾਲਾ ਭੱਠ ਆ, ਉੱਥੋਂ ਇਹ ਪੈਕੇਟ ਦੇ ਵਿੱਚ ਮਿਲ ਜਾਂਦੇ ਆ। ਤੇ ਹੈਲਦੀ ਕੁਲਚਾ ਜਿਹਨੂੰ ਕਿ ਬੱਚੇ ਵੀ ਖਾ ਸਕਦੇ ਆ, ਬਿਲਕੁਲ ਕੋਈ ਇਦਾਂ ਦੀ ਚੀਜ਼ ਨਹੀਂ ਇਹਦੇ ਵਿੱਚ ਪਾਵਾਂਗੇ ਜਿਹੜੀ ਵੀ ਕਿ ਅਨਹੈਲਦੀ ਹੋਵੇ। ਜਿਵੇਂ ਕਿ ਹੁਣ ਛੁੱਟੀਆਂ ਹਨਾ, ਦੁਪਹਿਰੇ ਬਹੁਤ ਭੁੱਖ ਲੱਗਦੀ ਹੈ ਸਾਰਿਆਂ ਨੂੰ, ਬੱਚੇ ਵੀ ਕੁਝ ਖਾਣ ਲਈ ਮੰਗਦੇ ਆ, ਤਾਂ ਤੁਸੀਂ ਇਹ ਪੈਕੇਟ ਆ ਜਿਹੜਾ ਡੱਬਾ ਰੋਟੀ ਦਾ ਲਿਆ ਕੇ ਘਰੇ ਰੱਖ ਸਕਦੇ ਆ। ਛੋਟੀ ਡੱਬਾ ਰੋਟੀ ਕੁਲਚਾ ਇਹਨੂੰ ਬੋਲਦੇ ਆ। ਤੇ ਆਪਾਂ ਚਣੇ ਆ ਜਿਹੜੇ ਉਹ ਉਬਾਲ ਕੇ ਰੱਖ ਲਏ ਆ। ਪਹਿਲਾਂ ਇਹਨਾਂ ਨੂੰ ਭਿਉਣਾ ਤੇ ਫਿਰ ਉਬਾਲ ਲੈਣਾ। ਆਲੂ ਉਬਾਲ ਲੈਣੇ, ਦੋ ਆਲੂ ਆ ਜਿਹੜੇ ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ, ਦੋ ਪਿਆਜ਼, ਇੱਕ ਟਮਾਟਰ, ਹਰੀ ਮਿਰਚ। ਆਲੂ ਤੇ ਜਿਹੜਾ ਚਨਾ ਹੁੰਦਾ ਵਾਈਟ ਚਨਾ, ਇਹਨੂੰ ਤਾਂ ਆਪਾਂ ਇੱਦਾਂ ਮੈਸ਼ ਕਰ ਲੈਣਾ। ਉਬਲੇ ਹੋਏ ਆ ਇਹ, ਇੱਦਾਂ ਇਹਨਾਂ ਨੂੰ ਮੈਸ਼ ਕਰ ਲੈਣਾ, ਮਿੰਟੋ ਮਿੰਟ ਹੀ ਇਹ ਤਿਆਰ ਹੋ ਜਾਂਦਾ। ਜੇ ਕੋਈ ਘਰੇ ਮਹਿਮਾਨ ਆਇਆ ਉਹਨੂੰ ਵੀ ਖਵਾ ਸਕਦੇ ਆ। ਟਮਾਟਰ, ਪਿਆਜ਼, ਹਰੀ ਮਿਰਚ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਾਉਣਾ, ਠੀਕ ਹੈ। ਬਾਕੀ ਆਪਾਂ ਸਵਾਦ ਅਨੁਸਾਰ, ਜਿਵੇਂ ਮੈਂ ਇੱਕ ਕਸੂਰੀ ਮੇਥੀ ਪਾਈ ਹੈ, ਤੁਸੀਂ ਧਨੀਆ ਇਹਦੇ ਵਿੱਚ ਪਾ ਸਕਦੇ ਆ ਬਰੀਕ ਬਰੀਕ ਕੱਟ ਕੇ, ਹੈ ਨਾ। ਨਮਕ ਮਿਰਚ ਜਿੰਨਾ ਕੁ ਆਪਣਾ ਸਮਾਨ ਹੁੰਦਾ ਉਹਦੇ ਹਿਸਾਬ ਨਾਲ ਸਵਾਦ ਅਨੁਸਾਰ ਹੀ ਜਿਹੜਾ ਤੁਸੀਂ ਪਾਉਣਾ ਹੈਗਾ। ਇਹਦੇ ਵਿੱਚ ਆਪਾਂ ਜੀਰਾ ਪਾ ਸਕਦੇ ਹਾਂ, ਆਮਚੂਰ ਪਾਊਡਰ ਪਾ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਚਾਟ ਮਸਾਲਾ ਪਾ ਸਕਦੇ ਹਾਂ। ਤੇ ਆਪਦੀ ਮਰਜ਼ੀ ਦੀ ਕੋਈ ਵੀ ਜਿਵੇਂ ਸੌਸ ਹੈ ਨਾ, ਕਈਆਂ ਨੂੰ ਸੌਸ ਬਹੁਤ ਪਸੰਦ ਹੁੰਦੀ ਆ, ਅਨਹੈਲਦੀ ਕਰਕੇ ਵੈਸੇ ਅਸੀਂ ਤਾਂ ਘੱਟ ਖਾਂਦੇ ਹੈਗੇ ਹਾਂ। ਜਿੰਨੀ ਕੁ ਤੁਹਾਨੂੰ ਕੋਈ ਵੀ ਸੌਸ ਪਸੰਦ ਹੈਗੀ ਹੈ ਨਾ, ਜਿਵੇਂ ਘਰੇ ਹਰੀ ਚਟਨੀ ਹੋਵੇ, ਹਰੀ ਚਟਨੀ ਵੀ ਆਪਾਂ ਇਹਦੇ ਵਿੱਚ ਆ ਜਿਹੜੀ ਉਹ ਯੂਜ਼ ਕਰ ਸਕਦੇ ਹਾਂ। ਇਹ ਮੈਂ ਚਾਟ ਮਸਾਲਾ ਜਿਹੜਾ ਪਾ ਰਹੀ ਹਾਂ, ਚਾਟ ਮਸਾਲਾ ਜ਼ਰੂਰ ਪਾਉਣਾ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਆ ਜਿਹੜਾ ਉਹ ਜ਼ਿਆਦਾ ਵਧੀਆ ਬਣ ਜਾਂਦਾ ਹੈਗਾ। ਚਾਟ ਮਸਾਲਾ ਤੁਸੀਂ ਪਾ ਲੈਣਾ ਹੈਗਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਇੱਦਾਂ ਆਪਾਂ ਮਿਕਸ ਕਰ ਲੈਣਾ। ਸੌਸ ਪਾਉਣ ਤੋਂ ਬਾਅਦ ਮੈਂ ਸੌਸ ਪਾ ਰਹੀ ਹਾਂ। ਪਹਿਲਾਂ ਵੀਡੀਓ ਨੂੰ ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੈਂ Veerpal Kaur Sekhon Jaito. ਵੀਡੀਓ ਨੂੰ ਸ਼ੇਅਰ ਵੀ ਕਰਕੇ ਰੱਖ ਲਿਓ ਤੇ ਇਹਨੂੰ ਬਣਾ ਕੇ ਵੀ ਜ਼ਰੂਰ ਦੇਖਿਓ, ਬਹੁਤ ਘੈਂਟ ਇਹ ਬਣਦਾ ਹੈਗਾ। ਤੇ ਵੈਸੇ ਵੀ ਸਾਰੇ ਫ੍ਰੀ ਆ ਹਨਾ ਛੁੱਟੀਆਂ, ਤੇ ਕੁਛ ਨਾ ਕੁਛ ਜਿਵੇਂ ਬੱਚੇ ਆਏ ਆ, ਨਾਨਕੀ ਆਇਆ, ਕੋਈ ਭੂਆ ਕੋਲੇ ਆਇਆ ਹਨਾ, ਬੱਚੇ ਵੀ ਇਕੱਠੇ ਆ ਤੇ ਬੱਚਿਆਂ ਨੂੰ ਦੁਪਹਿਰੇ ਬਹੁਤ ਭੁੱਖ ਲੱਗਦੀ ਆ।
ਕੋਈ
ਜਿਵੇਂ ਬਾਜ਼ਾਰ 'ਚੋਂ ਵੀ ਆਪਾਂ ਖਾਂਦੇ ਹੈਗੇ ਆ ਨਾ, ਬਾਜ਼ਾਰ 'ਚ ਪਤਾ ਨਹੀਂ ਕਿੱਦਾਂ ਦੇ ਰਿਫਾਈਨਡ ਵਗੈਰਾ 'ਚ ਆਪਾਂ ਨੂੰ ਹੀ ਤਲ ਤਲ ਫੜਾਈ ਜਾਂਦੇ ਆ। ਇਹ ਆਪਾਂ ਬਟਰ ਕੁਲਚਾ ਬਣਾਉਣਾ ਤੇ ਇਹਦੇ ਵਿੱਚ ਨਾ ਬਹੁਤ ਘੱਟ ਘਿਓ ਤੇਲ ਦੀ ਜ਼ਰੂਰਤ ਹੁੰਦੀ ਹੈ, ਬਿਲਕੁਲ ਵੀ ਇਹਨੂੰ ਐਂ ਤਲਣ ਫਲਣ ਦੀ ਜ਼ਰੂਰਤ ਨਹੀਂ ਹੁੰਦੀ। ਥੋੜ੍ਹੇ ਜਿਹੇ ਬਟਰ 'ਚ ਆਪਾਂ ਜਿਹੜਾ ਇਹਨੂੰ ਬਣਾ ਸਕਾਂਗੇ। ਇਹਨੂੰ ਇੱਦਾਂ ਮੈਂ ਹੱਥ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਿਆ ਹੈਗਾ। ਤੁਸੀਂ ਵੀ ਇੱਦਾਂ ਹੀ ਇਹਨੂੰ ਬਿਲਕੁਲ ਮਿਕਸਅਪ ਆ ਜਿਹੜਾ ਚੰਗੀ ਤਰ੍ਹਾਂ, ਜਿਵੇਂ ਆਪਾਂ ਆਟਾ ਗੁੰਨਦੇ ਹਾਂ ਉਸ ਤਰ੍ਹਾਂ ਜਿਹੜਾ ਤੁਸੀਂ ਕਰ ਲੈਣਾ ਹੈਗਾ। ਇਸ ਤੋਂ ਬਾਅਦ ਬਸ ਸਿੰਪਲ ਨੋਰਮਲ ਤਰੀਕੇ ਨਾਲ ਇਹਨੂੰ ਆਪਾਂ ਤਵੇ ਦੇ ਉੱਪਰ ਬਣਾਉਣਾ। ਤੁਸੀਂ ਦੂਜੇ ਲੋਹੇ ਦੇ ਤਵੇ 'ਤੇ ਵੀ ਇਹਨੂੰ ਜਿਹੜਾ ਬਣਾ ਸਕਦੇ ਹੈਗੇ। ਥੋੜ੍ਹੀ ਮੈਂ ਘਰ ਦੀ ਮੱਖਣੀ ਆ ਜਿਹੜੀ ਯੂਜ਼ ਕਰ ਰਹੀ ਹੈਗੀ ਆ, ਤੁਸੀਂ ਕੋਈ ਬਟਰ ਜਾਂ ਥੋੜ੍ਹਾ ਜਿਹਾ ਹਲਕਾ ਜਿਹਾ ਕੋਈ ਵੀ ਘਿਓ ਤੇਲ ਆ ਜਿਹੜਾ ਉਹ ਯੂਜ਼ ਕਰ ਸਕਦੇ ਆ। ਹੁਣ ਇਹ ਛੋਟੀ ਜਿਹੜੀ ਡੱਬਾ ਰੋਟੀ ਹੋਊਗੀ, ਕੁਲਚਾ ਡੱਬਾ ਰੋਟੀ ਇਹਨੂੰ ਬੋਲਦੇ ਆ, ਇਹਨੂੰ ਵਿਚਾਲੋਂ ਕੱਟ ਕੇ ਤੇ ਇਹਦੇ ਵਿੱਚ ਜਿਹੜਾ ਆਪਾਂ ਮਿਕਸਰ ਬਣਾ ਕੇ ਰੱਖਿਆ ਹੈ ਨਾ, ਇਹਨੂੰ ਉਵੇਂ ਹੀ ਆ ਜਿਹੜਾ ਤੁਸੀਂ ਭਰ ਲੈਣਾ, ਕਿਉਂਕਿ ਟਮਾਟਰ ਵਗੈਰਾ ਤਾਂ ਆਪਾਂ ਕੱਚਾ ਵੀ ਖਾ ਲੈਂਦੇ ਹਾਂ ਹੈ ਨਾ। ਤੇ ਆਲੂ ਤੇ ਛੋਲੇ ਆ ਜਿਹੜੇ ਉਹ ਆਪਣੇ ਉਬਲੇ ਹੀ ਹੋਏ ਹੈਗੇ ਆ।
ਤੇ ਇਹਨੂੰ ਬਟਰ ਦੇ ਵਿੱਚ ਦੋਨੋਂ ਪਾਸਿਓਂ ਇਦਾਂ ਬਣਾ ਲੈਣਾ ਹੈਗਾ। ਮਿੰਟੋ ਮਿੰਟ ਹੀ ਇਹ ਬਣ ਜਾਂਦਾ ਹੈਗਾ। ਕੋਈ ਦੇਖੋ ਇਹਨੂੰ ਆਪਾਂ ਤਲਿਆ ਨਹੀਂ, ਕੁਛ ਵੀ ਨਹੀਂ ਕੀਤਾ ਤੇ ਟੇਸਟੀ ਬਹੁਤ ਬਣੂਗਾ, ਬਹੁਤ ਟੇਸਟੀ, ਖਾਸ ਕਰਕੇ ਮੱਖਣ ਦੇ ਵਿੱਚ ਹੈ ਨਾ ਬਟਰ ਕੁਲਚਾ ਬਹੁਤ ਟੇਸਟੀ। ਤੁਸੀਂ ਘਰੇ ਬਣਾ ਕੇ ਇਹਨੂੰ ਖਾ ਸਕਦੇ ਹੈਗੇ ਆ। ਵੀਡੀਓ ਨੂੰ ਕਮੈਂਟ ਵੀ ਜ਼ਰੂਰ ਕਰਿਓ ਤੇ ਇਹਨੂੰ ਸ਼ੇਅਰ ਵੀ ਕਰਕੇ ਰੱਖਿਓ ਤੇ ਤੁਸੀਂ ਵੀ ਬਣਾਇਓ। ਬੱਚੇ ਆ ਜਿਹੜੇ ਉਹ ਬਹੁਤ ਇਹਨੂੰ ਖੁਸ਼ ਹੋ ਕੇ ਖਾਣਗੇ। ਜਿਹੜੇ ਵੀ ਤੁਹਾਡੇ ਘਰ ਛੁੱਟੀਆਂ 'ਚ ਬੱਚੇ ਆਏ ਆ, ਉਹਨਾਂ ਨੂੰ ਵੀ ਜ਼ਰੂਰ ਬਣਾ ਕੇ ਖਵਾਉਣਾ।
ਚੱਕ ਦੇ।
ਭੱਠ ਤੋਂ ਜਿਹੜੀ ਇਹ ਡਬਲ ਰੋਟੀ ਆਪਾਂ ਨੂੰ ਮਿਲ ਜਾਂਦੀ ਹੁੰਦੀ ਆ, ਕਿਸੇ ਵੀ ਭੱਠ ਤੋਂ ਤੁਸੀਂ ਲੈ ਸਕਦੇ ਆ। ਸੌਸ ਜਿਹੜੀ ਨਾਲ ਵੀ ਤੁਹਾਡੇ ਬੱਚੇ ਖਾਣ, ਉਹਦੇ ਨਾਲ ਹੀ ਤੁਸੀਂ ਇਹਨੂੰ ਖਵਾ ਸਕਦੇ ਹੈਗੇ ਆ। ਅਸੀਂ ਤਾਂ ਬਈ ਬਣਾਏ ਸੀ ਤੇ ਬਹੁਤ ਵਧੀਆ ਟੇਸਟ ਸੀਗਾ। ਸਾਰਿਆਂ ਨੇ ਬਹੁਤ ਖੁਸ਼ ਹੋ ਹੋ ਕੇ ਸਾਡੇ ਘਰ ਤਾਂ ਖਾਧੇ। ਕਿਵੇਂ ਲੱਗੇ ਤੁਹਾਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ।